ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਬਹੁਤ ਹੀ ਚੰਗੇ ਦੁੱਧ ਵਾਲੀ ਤੁਹਾਨੂੰ ਮੱਝ ਦਿਖਾਉਣ ਲੱਗਿਆਗਾ, ਤੇ ਜਿਹੜਾ ਵੀਰ ਖਰੀਦੂਗਾ ਉਹ ਤਸੱਲੀ ਆਪਦੀ ਆਪ ਜਿਵੇਂ ਮਰਜ਼ੀ, ਜਿਵੇਂ ਉਹਦਾ ਮਨ ਖੜਦਾ ਹੈ ਕਰ ਸਕਦਾ, ਠੀਕ ਆ। ਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂਗਾ, ਘਰੇਲੂ ਮੱਝ ਆ, ਚੰਗੇ ਦੁੱਧ ਵਾਲੀ ਆ। ਤੇ ਲਗਭਗ ਬਾਈ ਕੋਲੇ ਪਿਛਲੀ ਸਾਈਡ ਤੇ 10 12 ਪਸ਼ੂ 12 15 ਹੋਣਗੇ, ਤੇ ਸਾਰਾ ਮੱਝਾਂ ਬਾਈ ਜਿਵੇਂ ਗੱਲ ਮੇਰੇ ਕੋਲ ਕਰਦਾ ਸੀਗਾ ਵੀ 17 18 20 ਵਾਲੀਆਂ ਮੱਝਾਂ ਨਹੀਂ ਆ, ਤੇ ਬਾਕੀ ਸਮਝ ਤੁਹਾਡੀ ਆਪਦੀ। ਤੇ ਬਾਕੀ ਬਾਈ ਨਾਲ ਕਰਾਂਗੇ ਗੱਲਬਾਤ, ਤੇ ਨਾਲ ਦੀ ਨਾਲ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤੇ ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਬਾਈ ਐਡਰੈਸ ਬੋਲ ਦਿਓ ਜੀ।
ਆਪਣਾ ਪਿੰਡ ਹੈ ਜੀ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ।
ਹਾਂਜੀ, ਤਹਿਸੀਲ ਤਪਾ ਗਈ। ਠੀਕ ਆ। ਸੰਧੂ ਕਲਾਂ ਜਿਹੜਾ ਮੇਨ ਰੋਡ ਆਪਣੇ ਉੱਤੇ ਹੀ ਘਰ ਆ ਗਿਆ ਆਪਣਾ, ਜਿਹੜਾ ਵੱਡਾ ਆਹ ਭਾਰਤਮਾਲਾ ਰੋਡ ਹੈ, ਇਹ ਪੁਲ ਦੇ ਕੋਲ ਆ ਗਿਆ ਨਾ।
ਹਾਂ ਹਾਂ, ਤਪਾ ਭਦੌੜ ਰੋਡ ਦੇ ਉੱਪਰ ਹੈ। ਹਾਂ, ਇਹ ਆਪਣੇ ਕੋਲੇ, ਇਹ ਆ ਪੁਲ ਆਪਣੇ ਕੋਲੇ ਆ ਗਿਆ।
ਠੀਕ ਆ। ਤੇ ਮੋਬਾਈਲ ਨੰਬਰ ਆਪਣਾ?
98785
ਹਾਂਜੀ,
98633।
ਠੀਕ ਆ। ਤਪੇ ਤੋਂ ਜਦੋਂ ਭਦੌੜ ਨੂੰ ਜਾਵਾਂ ਮਿੱਤਰੋ, ਭਦੌੜ ਦੇ ਨੇੜੇ ਬਿਲਕੁਲ ਸੰਧੂ ਕਲਾਂ ਪਿੰਡ ਆ ਗਿਆ, ਵੱਡਾ ਪਿੰਡ ਆ ਗਿਆ ਸੰਧੂ ਕਲਾਂ।
ਹਾਂ ਹਾਂ,
ਤੇ ਜਿਹੜੀ ਮੱਝ ਵੇਚਣੀ ਆਪਾਂ ਘਰ ਦੂਏ ਵਪਾਰ ਵਾਲਾ ਕੰਮ ਨਹੀਂ।
ਬਿਲਕੁਲ ਜੀ ਬਿਲਕੁਲ। ਤੀਜਾ ਸੂਆ ਹੈ, ਪੂਰੀ ਸੀਲ ਹੈ, ਬੰਦਾ ਚੋਲੇ ਬੁੜੀ ਚੋਲੇ,
ਠੀਕ ਆ। ਹਾਂ, ਠੀਕ ਆ,
ਜਿਵੇਂ ਮਰਜ਼ੀ ਚੋਈ ਜਾਣ, ਕਿਸੇ ਕਿਸਮ ਦਾ ਨਹੀਂ। ਘਰੇਲੂ ਮੱਝ ਹੈ, ਕੋਈ ਵਪਾਰ ਦਾ ਕੰਮ ਨਹੀਂ। ਦੁੱਧ ਤੇ ਪਸ਼ੂ ਵੱਧ ਹੋਣੇ ਕਾਰਨ ਮੈਂ ਵੇਚ ਰਿਹਾ, ਨਹੀਂ ਮੈਂ ਮੱਝ ਵੇਚਦਾ ਨਹੀਂ ਸੀ।
ਠੀਕ ਆ, ਠੀਕ ਆ। ਦੁੱਧ ਜਿਹੜਾ ਸਹੀ ਆ, ਮਤਲਬ ਪਾਇਆ ਜਾਂ ਯਕੀਨ ਵਾਲਾ,
ਪਾਇਆ 17 ਪਰ 16 ਕਹਿ ਦਿੰਦਾ।
ਪਿਛਲੇ ਸਾਲ ਦਾ 16 ਕਿਲੋ ਦੁੱਧ ਪਾਇਆ ਵਾਗਾ।
ਹਾਂ ਹਾਂ
ਠੀਕ ਆ। ਲੈ ਪਹਿਲਾਂ ਤੁਹਾਨੂੰ ਮੱਝਾਂ ਦੀ ਨਿਗਾਹ ਮਰਾ ਦੇਣਾ ਇੱਧਰ, ਬਾਕੀ ਜਗ੍ਹਾ ਦੇਖ ਲਿਓ।
ਹਾਂ, ਇਹ 22 ਲੀਟਰ ਵਾਲੀ ਹੈ ਜੀ ਇਹ।
ਜਿਵੇਂ ਆਹ ਮੱਝ ਆਹ ਕਿੰਨੇ ਦੁੱਧ ਵਾਲੀ ਮੱਝ ਆ ਬਈ ਤੇਰੀ? ਆਹ ਮੱਝ। ਲੈ ਮਿੱਤਰੋ, ਢਾਂਚਾ ਦੇਖ ਲਓ ਮੱਝ ਦਾ।
ਹਾਂ ਹਾਂ, ਇਹ 18 ਲੀਟਰ ਦੁੱਧ ਹੈ ਇਹਦੇ ਥੱਲੇ, ਉਹਦੇ ਥੱਲੇ ਹੈਗਾ ਗਾ 17 ਲੀਟਰ।
ਤੇ ਜਿਹੜੀ ਆਹ ਝੋਟੀ ਆ ਬਾਈ, ਤੇ ਆਹ ਉਹ ਤਾਂ ਹੁਣ ਮੈਂ ਦੁੱਧੋਂ ਹਟੀ ਲੱਗਦੀ ਹੈ ਨਾ, ਥੋੜਾ ਹੋਊ ਨਾ ਤੋਕੜ ਹੋਈ ਕਰਕੇ।
ਹਾਂ ਹਾਂ, ਨਹੀਂ ਦਿੰਦੀ ਹੈ ਕਿ ਹੁਣ ਉਹ ਤੋਕੜਾਂ ਚ ਹੋ ਗਏ। ਹਾਂ, ਹੁਣ ਘਟ ਗਈ ਉਹ।
ਠੀਕ ਹੈ। ਤੇ ਬਾਕੀ ਜਗ੍ਹਾ ਦੇਖ ਲਿਓ ਬਾਈ ਦੀ, ਲਿਮਟਿਡ ਦੀ ਜਗ੍ਹਾ ਗਈ
ਹਾਂ ਹਾਂ, ਝੋਟੀ ਖੜੀ ਆ, 22 ਲੀਟਰ ਇਹਦੇ ਥੱਲੇ ਆ।
ਜਿਹੜੀ ਆਹ ਬੱਲੀ ਖੜੀ ਆ।
ਹਾਂ, 18 ਲੀਟਰ ਇਹਦੇ ਥੱਲੇ ਆ।
ਠੀਕ ਆ, ਠੀਕ।
ਆਹ ਝੋਟੀ ਸੂਣ ਵਾਲੀ ਹੈ।
ਅੱਛਾ, ਇੱਧਰ ਖੜੀ ਹੈ ਜੀ।
ਆਹ ਜਗ੍ਹਾ ਦੇਖੋ ਤੁਸੀਂ ਆਪ ਹੀ, ਘੱਟ ਕਾਰਨ ਮੈਂ ਵੇਚਦਾ, ਮੈਂ ਕੋਈ ਵਪਾਰੀ ਬੰਦਾ ਨਹੀਂ ਹੈ।
ਹਾਂ, ਜਗ੍ਹਾ ਬਿਲਕੁਲ ਪੂਰੀ ਸੂਰੀ ਆ, ਮੰਨ ਕੇ ਚੱਲੋ ਆਹ ਕੱਟਰੂ ਆਗੇ।
ਹਾਂ ਹਾਂ ਹਾਂ, 16 ਹੀ ਕਹਿ ਦਿੰਦਾ, ਜਾਨੀ ਦੇਊ ਵੱਧ ਇਹ।
ਤੇ ਇਹ ਹੁਣ 16 ਕਿਲੋ ਵਾਲੀ ਮੰਨ ਕੇ ਲੈ ਜੇ। ਠੀਕ ਆ, ਠੀਕ ਆ, ਠੀਕ ਆ।
ਹਾਂ,
ਲੈ ਇੱਥੋਂ ਅੱਡਰ ਦੀ ਕੁਆਲਿਟੀ ਤੇ ਥਣਾਂ ਦਾ ਜਿਹੜਾ ਸਾਈਜ਼ ਆ, ਬਣਤਰ ਉਹ ਚੈੱਕ ਕਰ ਲਿਓ, ਠੀਕ ਆ। ਬਹੁਤ ਸੋਹਣਾ ਸਾਈਜ਼ ਗੈਪ ਆ। ਧਾਰ ਧੂਰ ਪੂਰੀ ਪੋਲੀ ਆ ਬਾਈ।
ਮੈਂ ਕਿਹਾ ਜੀ ਜਮਾ ਗੰਨੇ ਵਰਗੀਆਂ ਧਾਰਾਂ।
ਠੀਕ ਆ, ਠੀਕ ਆ। ਤੇ ਸੂਣ ਤੋਂ ਕਿੰਨਾ ਟਾਈਮ ਪਹਿਲਾਂ ਛੱਡਣੀ ਪੈਂਦੀ ਦੁੱਧ ਇਹ ਆਪਾਂ ਨੂੰ?
2-1.5 ਮਹੀਨਾ ਆਪਦੀ ਮਰਜ਼ੀ ਨਾਲ।
ਐ ਨਹੀਂ ਹੈਗਾ ਵੀ ਟੀਕਾ ਭਰਾ ਤੇ ਭੱਜ ਗਈ।
ਨਾ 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 ਨਾ, 2-2.5 ਮਹੀਨਿਆਂ ਤੋਂ ਜਦੋਂ ਮਰਜ਼ੀ ਚਾਟ ਤੇ ਲਾ ਲਓ ਇਹਨੂੰ।
ਠੀਕ ਆ,
1500 ਰੁਪਏ ਵਾਲਾ ਤੇ ਟੀਕਾ ਭਰਾਇਆ ਪੂਰਾ ਸਿਰੇ ਦਾ, ਦਿੰਦੀ ਵੀ ਕੱਟੀਆਂ ਹੀ ਆ, ਅੱਗੇ ਅਗਲੇ ਦੇ ਕਰਮ।
ਠੀਕ ਆ, ਠੀਕ ਆ। ਅੱਗੇ ਕਰਮ ਹੈ। ਠੀਕ ਆ। ਲੈ ਤੋਰ ਦੇ ਬਾਈ ਫਿਰ।
ਹਾਂ, ਪਰੇ ਹੋ
ਕੱਦ ਕਾਠ ਵਾਲੇ ਪੱਖ ਤੋਂ ਮਿੱਤਰੋ ਬਹੁਤ ਚੰਗੀ ਮੱਝ ਆ ਗਈ, ਤੇ ਲੰਬਾਈ ਬੇਲ ਵੀ ਬਹੁਤ ਚੰਗੀ ਆ ਗਈ।
ਆ ਜਾ ਉੱਤੇ।
ਲੈਣ ਨੂੰ ਲੈ ਬਈ, ਤੋਰ ਲਈ ਇੱਧਰੋਂ। ਜਗ੍ਹਾ ਥੋੜੀ ਫਿਕਸ ਸੀ, ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹੈਗੇ। ਤੇ ਤਕਰੀਬਨ ਸਾਰੇ ਲਗਭਗ ਐ ਮੰਨ ਕੇ ਵੀ ਪਸ਼ੂ ਜਿੱਥੇ ਖੜਿਆ ਇੱਕ ਥਾਂ ਤੇ ਵੱਜ ਕੇ ਖੜਨ ਵਾਲਾ ਕੰਮ ਹੈਗਾ, ਕੋਈ ਐ ਨਹੀਂ ਹੈ ਬਾਹਲਾ ਤੋਰੇ ਫੇਰ ਵਾਲਾ ਕੰਮ ਹੈ। ਇਸ ਕਰਕੇ ਪਸ਼ੂ ਨੂੰ ਥੋੜੀ ਚਾਲ ਦੇ ਵਿੱਚ ਹੀ ਤੁਹਾਨੂੰ ਉਹੋ ਜਿਹੀ ਦਿੱਕਤ ਲੱਗੂਗੀ।
ਥਾਂ ਜਗ੍ਹਾ ਘੱਟ ਹੈ ਨਾ।
ਹਾਂ, ਕਿਉਂਕਿ ਜਿੱਥੇ ਖੜਿਆ ਪਸ਼ੂ ਉੱਥੇ ਹੀ ਖੜੇ ਰਹਿੰਦੇ ਹੈਗੇ।
ਹਾਂ, ਖੜੇ ਆ ਪਸ਼ੂ, ਖੜੇ ਆ।
ਹੁਣ ਆਹ ਦੇਖ ਲਓ, ਪਸ਼ੂ ਨੂੰ ਤੁਰਨ ਨੂੰ ਵੀ ਆਪਣੇ ਕੋਲ ਜਗ੍ਹਾ ਪੂਰੀ ਪੂਰੀ ਸਰੀ ਆ।
ਹਾਂ, ਬਾਹਰ ਕੱਢ ਲੈਂਦੇ ਆ, ਘੋੜੀ ਵਰਗੀਆਂ।
ਹਾਂ ਹਾਂ ਹਾਂ, ਲੈ ਇੱਥੋਂ ਬਹਿਣੀ ਸਾਈਡ ਤੋਂ ਥਾਂ ਦੇਖ ਲਿਓ।
ਹਾਂ
ਬਾਕੀ ਢਾਂਚਾ ਚੰਗਾ ਮੱਝ ਦਾ, ਠੀਕ ਆ। ਤੇ ਪੁੱਠੇ ਦੀ ਚਲਾਈ ਚਲੂਈ ਬਹੁਤ ਆ ਗਈ। ਬਾਕੀ ਦੇਖੋ, ਜਿਹੜੇ ਵੀਰ ਨੇ ਪੈਸੇ ਲਾਉਣੇ ਜੇਬ ਵਿੱਚੋਂ, ਉਹ ਅੱਜ ਤਸੱਲੀ ਕੋਲ ਆ ਕੇ ਜ਼ਰੂਰ ਕਰੂਗਾ, ਠੀਕ ਆ। ਤੇ ਮੁੱਲ ਫਿਰ ਇਹਦਾ ਕਿਵੇਂ ਕਰਨਾ ਹੈ?
ਹਾਂ, ਬਾਕੀ ਮੁੱਲ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ, ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੋਊ, ਨਜਾਇਜ਼ ਨਹੀਂ ਕਰਦੇ ਆਪਾਂ।
ਠੀਕ ਆ, ਠੀਕ ਆ। ਮੁੱਲ ਬਾਈ ਕਹਿੰਦਾ ਵਾਜਬ ਜਿਹਾ ਕਰ ਦਾਂਗੇ। ਤੇ ਬਾਕੀ ਤੁਹਾਨੂੰ ਇੱਧਰ ਕਵੈਣੀ ਸਾਈਡ ਤੋਂ ਮੈਂ ਥਣ ਤੁਹਾਨੂੰ ਦਿਖਾ ਦਿੰਦਾ, ਤੇ ਇੱਥੋਂ ਕਵੈਣੀ ਸਾਈਡ ਤੋਂ ਨਾ ਬੰਦ ਦੇ ਲਓ, ਠੀਕ ਆ। ਹਜੇ ਸੂਣ ਦੇ ਦਿਨ ਕਿੰਨੇ ਬਾਕੀ ਪਏ ਬਾਈ?
ਦਿਨ ਤਾਂ ਇਹਦੇ ਮੈਂ ਮੰਨ ਕੇ ਚੱਲੋ ਵੀ ਪੂਰੇ ਆ ਦਿਨ, ਇਹ ਉੱਤੇ ਪੰਜ ਚਾਰ ਲੈਂਦੀ ਹੈ।
ਅੱਛਾ, ਊਂ ਦਿਨ ਪੂਰੇ ਹੋ ਗਏ।
ਹਾਂ, ਦਿਨ ਆਪਾਂ ਐਵੇਂ ਝੂਠ ਨਹੀਂ, ਪੂਰਾ ਤੁਰਿਆ ਨਹੀਂ ਜਾਣਾ, ਮੈਂ ਤੋਂ ਬਸ ਕੁਛ ਲਾਉਣ ਸੂਣ ਵੇਲੇ ਲਾ ਲੈਣਾ ਨੇ।
ਠੀਕ, ਹਾਂ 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 ਹਾਂ, ਠੀਕ ਆ।
ਹਾਂ
ਲੈ ਮਿੱਤਰੋ, 28 ਤਰੀਕ 12 ਮਹੀਨਾ 2025 ਨੂੰ ਵੀਡੀਓ ਬਣਾ ਰਹੇ ਸੀ। ਬਾਈ ਕਹਿੰਦਾ ਦਿਨ ਪੂਰੇ ਆ, ਪੰਜ ਚਾਰ ਦਿਨ ਉੱਤੇ ਜ਼ਰੂਰ ਲੈ ਜੂਗੀ, ਠੀਕ ਆ।
ਹਾਂ,
ਤੇ ਬਾਕੀ ਸਿੰਗਾਂ ਦਾ ਤੇ ਮੂੰਹ ਮਹਾਂਦਰਾ ਦੇਖ ਸਕਦੇ ਹੋ ਮੱਝ ਦੀ, ਤੇ ਰੰਗ ਬੰਨ ਵੀ ਚੰਗਾ, ਠੀਕ ਆ। ਪਿੰਡ ਸੰਧੂ ਕਲਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਠੀਕ ਆ। ਧੰਨਵਾਦ।
ਕਿਸੇ ਕਿਸਮ ਦਾ ਵੀ ਚਾਹੇ ਧਾਰ ਨਾ ਮਾਰਨ, ਫੁੱਲ ਗਰੰਟੀ ਆਪਣੀ।
ਕੋਈ ਭਾਰ ਦੀ ਹੋਰ ਦੀ ਕਿਸੇ ਤੰਦਰੁਸਤ ਹੈ।
ਮੈਂ ਕਹਿੰਦਾ ਯਾਰ ਸਵਾਲ ਨਹੀਂ ਪੈਦਾ, ਅਸੀਂ ਛੱਡ ਕੇ ਉਧਰ ਹੁੰਨੇ ਆ, ਭਾਰ ਵਾਲਾ ਪਸ਼ੂ ਅਸੀਂ ਰੱਖਦੇ ਹੀ ਨਹੀਂ ਹੈ।
ਠੀਕ ਆ, ਠੀਕ ਆ, ਠੀਕ ਆ ਜੀ। ਦੁੱਧ ਦਾ ਕੰਮ ਬਾਈਆਂ ਦਾ ਸਪੈਸ਼ਲ।
ਹਾਂ।
ਠੀਕ ਆ ਬਾਈ, ਧੰਨਵਾਦ ਜੀ।